ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀਓ, ਇਹ ਹਰਬਾਣੀ 17 ਹਾੜ ਸ਼ਹਿਨਸ਼ਾਹੀ ਸੰਮਤ 11, ਹਰ ਭਗਤ ਦਰਬਾਰ ਜੇਠੂਵਾਲ, ਜ਼ਿਲ੍ਹਾ ਅੰਮ੍ਰਿਤਸਰ, ਰਾਤ ਵੇਲੇ ਦੀ ਹੈ। ਗ੍ਰੰਥ ਨੰਬਰ 24, ਪੇਜ ਨੰਬਰ 499। 17 ਹਾੜ ਕਹੇ ਜਨ ਭਗਤੋ, ਅੰਦਰੋਂ ਉਠਾਓ ਸੁਰਤੀ। 17 ਹਾੜ ਕਹੇ ਜਨ ਭਗਤੋ, ਅੰਦਰੋਂ ਉਠਾਓ ਸੁਰਤੀ ਸੁੱਤੀ। ਜਗਤ ਦਲਿੱਦਰ ਰਹੇ ਨਾ ਰਾਈਆ, ਦਰਸ ਕਰੋ ਅਕਾਲ ਮੂਰਤੀ। ਕਿਸ ਦਾ ਦਰਸ, ਹਰ ਸੰਗਤ ਜੀ? ਕਿਸ ਦਾ ਦਰਸ ਕਰਨਾ ਹੈ ਆਪਾਂ? ਦਰਸ ਕਰੋ ਅਕਾਲ ਮੂਰਤੀ। ਨਿਰਗੁਣ ਨਿਰਵੈਰ ਵੇਖ ਵਖਾਈਆ। ਕਿਸ ਨੂੰ ਦੇਖਣਾ ਹੈ, ਕਿਸ ਦਾ ਦਰਸ ਕਰਨਾ ਹੈ ਆਪਾਂ? ਨਿਰਗੁਣ ਨਿਰਵੈਰ ਦਾ। ਸੋ ਇਸੇ ਕਰਕੇ ਹੀ ਅਕਾਲ ਪੁਰਖ ਨੇ ਸਾਨੂੰ ਕੁਝ ਨਿਯਮ ਲਿਖਾਏ, ਜਿਸ ਦੇ ਵਿੱਚ ਸਭ ਤੋਂ ਪਹਿਲਾ ਨਿਯਮ ਹੈ ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ, ਸਤਿਗੁਰੂ ਕੇਵਲ ਸ਼ਬਦ ਨੂੰ ਹੀ ਮੰਨਣਾ, ਜਿਸ ਸਰੀਰ ਵਿੱਚ ਪ੍ਰਗਟ ਹੋਵੇ ਉਸ ਸਰੀਰ ਦਾ ਸਤਿਕਾਰ ਕਰਨਾ, ਆਤਮਾ ਪਰਮਾਤਮਾ ਨਾਲ ਮੇਲ ਕਰਨਾ, ਜਾਤ ਪਾਤ ਦੀਨ ਮਜ਼ਹਬ ਦੇ ਆਧਾਰ ਤੇ ਕਿਸੇ ਨਾਲ ਘਿਰਣਾ ਨਹੀਂ ਕਰਨੀ। ਸੋ ਹਰ ਸੰਗਤ ਜੀ, ਇਸ ਤੋਂ ਅੱਗੇ ਵੀ ਅਸੂਲ ਹਨ, ਪਰ ਬੇਸਿਕ ਫਸਟ ਸਟੈਪ ਆਪਣਾ ਇਹੀ ਹੈ ਕਿ ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ। ਸੋ 24 ਨੰਬਰ ਗ੍ਰੰਥ ਵਿੱਚ ਅਕਾਲ ਪੁਰਖ ਖੁਦ ਇਹ ਚੀਜ਼ ਲਿਖਾ ਕੇ ਗਏ, ਪੇਜ ਨੰਬਰ 499। ਉਸ ਅਕਾਲ ਪੁਰਖ ਨੂੰ ਵੀ ਪਤਾ ਸੀ ਕਿ ਇਹ ਚੀਜ਼ ਅੱਗੇ ਕੀ ਬਣਨੀ ਹੈ ਔਰ ਕਿਸ ਤਰ੍ਹਾਂ ਸੰਗਤ ਨੂੰ ਪ੍ਰੋਬਲਮਸ ਅੱਗੇ ਆਉਣੀਆਂ ਹਨ। ਤੇ ਆਪਾਂ ਸਭ ਤੋਂ ਪਹਿਲਾ ਨਿਯਮ basic step by step start ਕਰੀਏ ਤਾਂ ਬਹੁਤ ਵਧੀਆ ਗੱਲ ਹੋਵੇਗੀ। ਸੋ ਨਿਰਗੁਣ ਨਿਰਵੈਰ ਵੇਖ ਵਖਾਈਆ, ਤੁਹਾਨੂੰ ਸਾਰ ਹੋਵੇ ਧੁਰ ਦੀ, ਧੁਰ ਮਸਤਕ ਲੇਖ ਬਣਾਈਆ। ਅੱਜ ਤੋਂ ਪਰਨ ਕਰ ਲਓ, ਅੱਜ ਤੋਂ ਪ੍ਰੈਜ਼ੈਂਟ ਇਸ ਟਾਈਮ ਹੁਣੇ ਹੀ ਅੱਜ ਤੋਂ ਪਰਨ ਕਰ ਲਓ। ਇੱਕੋ ਓਟ ਰੱਖਣੀ ਸਤਿਗੁਰ ਸ਼ਬਦ ਦੀ। ਕਿਸ ਦੀ ਓਟ ਰੱਖਣੀ ਆ ਹਰ ਸੰਗਤ ਜੀ ਆਪਾਂ? ਸਤਿਗੁਰ ਸ਼ਬਦ ਦੀ। 994 ਯੁੱਗ ਚੌਕੜੀ ਤੋਂ ਬਾਅਦ ਅਕਾਲ ਪੁਰਖ ਇਸ ਧਰਤੀ ਤੇ ਆਉਂਦੇ ਹਨ, ਪ੍ਰਗਟ ਹੁੰਦੇ ਹਨ।
ਉਹ ਆਪਣੀ ਖੇਲ ਕਰਕੇ ਗਏ, 24 ਨੰਬਰ ਗ੍ਰੰਥ ਲਿਖਾ ਕੇ ਗਏ, ਨਵਾਂ ਨਿਸ਼ਾਨ, ਨਵਾਂ ਵਿਧਾਨ, ਆਪਾਂ ਨੂੰ ਸਾਰੀਆਂ ਚੀਜ਼ਾਂ ਉਹ ਕਰਕੇ ਗਏ, ਦੱਸ ਕੇ ਗਏ, ਪਰ ਉਸ ਟਾਈਮ ਅਸੀਂ ਪ੍ਰੈਜ਼ੈਂਟ ਨਹੀਂ ਸੀ, ਇਹ ਚੀਜ਼ ਅਸੀਂ ਨਹੀਂ ਦੇਖੀ। ਇਸ ਕਰਕੇ ਉਸ ਅਕਾਲ ਪੁਰਖ ਨੇ ਸਾਨੂੰ ਇਹ ਸਾਰੀਆਂ ਚੀਜ਼ਾਂ ਲਿਖਤੀ ਰੂਪ ਵਿੱਚ ਲਿਖਾ ਕੇ ਗਏ ਤਾਂ ਕਿ ਆਉਣ ਵਾਲੀ ਜਨਰੇਸ਼ਨ, ਆਉਣ ਵਾਲੀ ਸੰਗਤ ਇਹਨਾਂ ਨੂੰ ਫੋਲੋ ਕਰੇ। ਕਿਸ ਦੀ ਓਟ ਤੱਕਣੀ ਹੈ ਆਪਾਂ? ਸਤਿਗੁਰ ਸ਼ਬਦ ਦੀ। ਸਤਿਗੁਰ ਸ਼ਬਦ ਜੋ ਕਿਸੇ ਦਾ ਮੁਹਤਾਜ ਨਹੀਂ ਹੁੰਦਾ। ਸਤਿਗੁਰ ਸ਼ਬਦ ਜੋ ਆਦਿ ਜੁਗਾਦ ਤੋਂ ਖੇਲ ਕਰਦੇ ਆ ਰਹੇ ਹਨ। ਸਤਿਗੁਰ ਸ਼ਬਦ ਪਹਿਲਾਂ ਵੀ ਸੀ, ਸਤਿਗੁਰ ਸ਼ਬਦ ਅੱਜ ਵੀ ਪ੍ਰੈਜ਼ੈਂਟ ਇਸ ਟਾਈਮ ਹੁਣ ਵੀ ਖੇਲ ਕਰ ਰਹੇ ਹਨ। ਸਤਿਗੁਰ ਸ਼ਬਦ ਅੱਗੇ ਵੀ ਫਿਊਚਰ ਵਿੱਚ ਖੇਲ ਕਰਦੇ ਰਹਿਣਗੇ। ਸੋ ਅਕਾਲ ਪੁਰਖ ਸਾਨੂੰ ਇਹ ਚੀਜ਼ ਲਿਖਾ ਕੇ ਗਏ ਹਨ। ਹਰ ਬਾਣੀ ਵਿੱਚ, 24 ਨੰਬਰ ਗ੍ਰੰਥ ਵਿੱਚ ਅਕਾਲ ਪੁਰਖ ਨੇ ਲਿਖਾਇਆ ਹੈ, ਸਤਿਗੁਰ ਇੱਕੋ ਅੱਜ ਤੋਂ ਪਰਨ ਕਰ ਲਓ, ਇੱਕੋ ਓਟ ਰੱਖਣੀ ਸਤਿਗੁਰ ਸ਼ਬਦ ਦੀ, ਬਿਨ ਸਤਿਗੁਰ ਸ਼ਬਦ ਤੋਂ ਦੂਜਾ ਗੁਰੂ ਨਜ਼ਰ ਕੋਈ ਨਾ ਆਈ। ਸੋ ਹਰ ਸੰਗਤ ਜੀ, ਇਸ ਟਾਈਮ ਪ੍ਰੈਜ਼ੈਂਟ ਕਿਹੜਾ ਗੁਰੂ ਹੈ ਆਪਣਾ? ਸਤਿਗੁਰ ਸ਼ਬਦ। ਸੋ ਇਹ ਅਕਾਲ ਪੁਰਖ ਖੁਦ 24 ਨੰਬਰ ਗ੍ਰੰਥ ਵਿੱਚ ਲਿਖਾ ਕੇ ਗਏ ਹਨ ਕਿ ਅੱਜ ਤੋਂ ਪਰਨ ਕਰ ਲਓ, ਇੱਕੋ ਓਟ ਰੱਖਣੀ ਸਤਿਗੁਰ ਸ਼ਬਦ ਦੀ, ਬਿਨ ਸਤਿਗੁਰ ਸ਼ਬਦ ਤੋਂ ਦੂਜਾ ਗੁਰੂ ਨਜ਼ਰ ਕੋਈ ਨਾ ਆਈਆ। ਇਹ ਸਿੱਖਿਆ ਸਿੱਖਾਂ ਗੋਬਿੰਦ ਧਾਰ ਆਨੰਦਪੁਰ ਦੀ, ਪੁਰ ਆਨੰਦ ਗਿਆ ਸਮਝਾਈਆ। ਉਸ ਸਤਿਗੁਰ ਦੀ ਗੱਦੀ ਨਹੀਂ ਕਿਸੇ ਠੱਗ ਚੋਰ ਦੀ, ਚੋਰ ਯਾਰ ਲੁੱਟ ਕੋਈ ਨਾ ਜਾਈਆ। ਹੁਣ ਵੇਖਿਓ ਖੇਲ ਹੋਣੀ ਹੋਰ ਹੋਰ ਦੀ, ਹੋਰ ਹੋਰ ਦਾ ਰੂਪ ਬਦਲਾਈਆ। ਸਤਿਗੁਰ ਸ਼ਬਦ ਅਸਵਾਰੀ ਹੋਣੀ ਆਪਣੇ ਘੋੜ ਦੀ, ਅਸਬ ਦੋ ਜਹਾਨ ਜਣਾਈਆ। ਜਿਸ ਦੀ ਆਵਾਜ਼ ਸੁਣਨੀ ਪਹਿਲੇ ਪੌੜ ਦੀ, ਪੌੜੀ ਡੰਡੇ ਸਭ ਦੇ ਵੇਖ ਵਿਖਾਈਆ। ਹੁਣ ਸਭ ਨੂੰ ਮੂਰਤ ਸੂਰਤ ਨਜ਼ਰ ਆਉਣੀ ਸ਼ੇਰ ਸਿੰਘ ਦੀ ਥਾਂ ਬ੍ਰਾਹਮਣ ਗੌੜ ਦੀ, ਦੋਹਰੀ ਆਪਣੀ ਕਲ ਵਰਤਾਈਆ। ਵਡਿਆਈ ਰਹਿਣੀ ਨਹੀਂ ਕਿਸੇ ਤਲਾਬ ਜੋੜ ਦੀ, ਸਤਿਗੁਰ ਸ਼ਬਦ ਸ਼ਬਦ ਸਰਨਾਈਆ। ਉਹ ਵੇਖੋ ਗੰਗਾ ਗੋਦਾਵਰੀ ਜਮਨਾ ਸੁਰਸਤੀ ਆਉਂਦੀ ਦੌੜਦੀ, ਖੁੱਲ੍ਹੇ ਵਾਲ ਦੇਣ ਦੁਹਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨਹਾਰਾ ਸਾਚਾ ਵਰ ਸੱਚ ਦਾ ਸੰਗ ਆਪ ਬਣਾਈਆ। 17 ਹਾੜ ਕਹੇ ਮੈਨੂੰ ਵਿਖਾਓ ਸਾਰੇ ਸੱਜੇ ਹੱਥ ਦੀ ਹਥੇਲੀ, ਰੇਖਾ ਪਿਛਲੀ ਨਾਲ ਮਿਲਾਈਆ। ਮੈਨੂੰ ਇਉਂ ਜਾਪਦਾ ਤੁਹਾਡਾ ਸਤਿਗੁਰ ਸ਼ਬਦ ਪੁਰਾਣਾ ਮੇਲੀ।
ਮੈਨੂੰ ਇਉਂ ਜਾਪਦਾ ਤੁਹਾਡਾ ਸਤਿਗੁਰ ਸ਼ਬਦ ਪੁਰਾਣਾ ਮੇਲੀ, ਜੁਗ ਜੁਗ ਦਾ ਨਜ਼ਰੀਂ ਆਈਆ। ਕੀ ਹੋ ਗਿਆ ਜੇ ਕਲਯੁਗ ਇੱਕ ਨਵੀਂ ਖੇਲ ਖੇਲੀ, ਖਲਕ ਦਾ ਖਲਕ ਹੋ ਕੇ ਵੇਸ ਵਟਾਈਆ। ਭਾਵੇਂ ਇਸ ਨੂੰ ਜੱਟ ਸਮਝੋ ਤੇ ਭਾਵੇਂ ਸਤਿਗੁਰ ਸ਼ਬਦ ਬੇਲੀ। ਸੋ ਸੰਗਤ ਜੀ, ਜੱਟ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਇਸ ਦਾ ਜ਼ਿਕਰ ਆਉਂਦਾ ਹੈ। ਜਦੋਂ ਅਕਾਲ ਪੁਰਖ ਦੀਆਂ ਮਤਲਬ ਆਉਣ ਦੀਆਂ ਪੇਸ਼ੀਨਗੋਈਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕੀਤੀਆਂ ਗਈਆਂ, ਮਹਾਰਾਜ ਦੀ ਕਾਸਟ ਬਾਰੇ ਵੀ ਲਿਖਿਆ ਹੋਇਆ ਉਹਦੇ ਵਿੱਚ, ਪਰਗਨਾ ਬਟਾਲਾ ਵਰਣ ਜੱਟ ਹੋਸੀ, ਕਿ ਉਹ ਜੱਟ ਘਰਾਣੇ ਵਿੱਚ ਪੈਦਾ ਹੋਏਗਾ। ਭਾਵੇਂ ਇਸ ਨੂੰ ਜੱਟ ਸਮਝੋ ਤੇ ਭਾਵੇਂ ਸਤਿਗੁਰ ਸ਼ਬਦ ਬੇਲੀ, ਉਹ ਬੇਲਿਆਂ ਵਿੱਚ ਤੁਹਾਡਾ ਹੋਏ ਸੁਹਾਈਆ। ਤੁਹਾਡੀ ਆਤਮਾ ਸਤਿਗੁਰ ਸ਼ਬਦ ਦਾ ਵਾਅਦਾ ਕਦੇ ਨਾ ਰਹੇਗੀ ਅਕੇਲੀ, ਇਕੱਲੇ ਇਕੱਲੇ ਦੇ ਨਾਲ ਮਿਲ ਕੇ ਆਪਣਾ ਰੰਗ ਵਿਖਾਈਆ। ਤੁਹਾਡੀ ਜਗ੍ਹਾ ਮੈਂ ਸਭ ਤੋਂ ਰੱਖੀ ਨਵੇਲੀ, ਵੱਖਰੇ ਘਰ ਦੇਵਾਂ ਵਸਾਈਆ। ਜਿਸ ਤਰ੍ਹਾਂ ਗੋਬਿੰਦ ਦੇ ਬਾਜ ਨੇ ਬਾਜ ਪੇਲੀ, ਉਹ ਬਾਜਾਂ ਵਾਲਾ ਤੁਹਾਨੂੰ ਉਸੇ ਘਰ ਦੇ ਪੁਜਾਈਆ। ਜਿੱਥੇ ਧਰਮ ਰਾਏ ਦੀ ਕਦੇ ਨਾ ਹੋਵੇ ਜੇਲੀ, ਚਿੱਤਰਗੁਪਤ ਲੇਖਾ ਮੰਗਣ ਕੋਈ ਨਾ ਆਈਆ। ਪਰ ਤੁਹਾਨੂੰ ਇੱਕ ਗੱਲ ਦੱਸਾਂ, ਤੁਸੀਂ ਬੜੇ ਚੰਗੇ, ਸੋਹਣੇ, ਸੁੰਦਰ ਸਰੂਪ। ਓਏ ਲਾੜਿਓ, ਤੁਹਾਡੀ ਜੋਤ ਅਕਾਲਣ ਇੱਕੋ ਸਹੇਲੀ, ਜਿਹੜੀ ਵਿਛੋੜੇ ਵਿੱਚ ਵਿਛੜ ਕਦੇ ਨਾ ਜਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਸੱਚ ਦਾ ਮੇਲ ਆਪ ਮਿਲਾਈਆ। ਸਤਿਗੁਰ ਸ਼ਬਦ ਕਹੇ, ਕਿੱਡਾ ਸੋਹਣਾ ਸਰੀਰ ਪਿਆਰਾ, ਪਿਆਰ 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 ਵਿੱਚੋਂ ਨਜ਼ਰੀਂ ਆਈਆ। ਜਿਸ ਦਾ ਸ਼ਬਦ ਗੁਰੂ ਨੂੰ 52 ਸਾਲ ਲੈਣਾ ਪਿਆ ਸਹਾਰਾ, ਚੁੱਪ ਚਪੀਤਾ ਆਸਣ ਵਿੱਚ ਲਗਾਈਆ। ਹਿੱਲਦਾ ਹਿਲਾਉਂਦਾ ਰਿਹਾ ਸੰਸਾਰਾ, ਸੰਸਾਰੀ ਭੰਡਾਰੀ ਸੰਘਾਰੀ ਸਮਝ ਕੋਈ ਨਾ ਆਈਆ। ਅੰਦਰੇ ਅੰਦਰ ਕਰਦਾ ਰਿਹਾ ਗੁਫ਼ਤਕਾਰਾ, ਬਿਨਾਂ ਕਲਮਿਆਂ ਕਲਾਮ ਸੁਣਾਈਆ। ਵਾਹਿਦ ਲਾ ਕੇ ਗਿਆ ਨਾਰਾ, ਅੱਲਾਹੂ ਅੱਲਾਹੂ ਜਣਾਈਆ। ਫੇਰ ਕਰਕੇ ਪਾਰ ਕਿਨਾਰਾ, ਭੱਜਿਆ ਵਾਹੋ ਦਾਹੀਆ। ਚੜ੍ਹਿਆ ਸੱਚਖੰਡ ਚੁਬਾਰਾ, ਬਿਨ ਪੌੜੀ ਡੰਡੇ ਕਦਮ ਟਿਕਾਈਆ। ਗੁਰੂ ਅਵਤਾਰ ਪੈਗੰਬਰ ਕੀਤਾ ਇਸ਼ਾਰਾ, ਦਰਗਾਹ ਸਾਚੀ ਸੱਚ ਸੁਣਾਈਆ। ਆਪਣਾ ਭਵਿੱਖ ਵੇਖੋ, ਪੇਸ਼ੀਨ ਗੋਈਆਂ ਤੱਕੋ, ਕੀ ਕੀਤਾ ਇਜ਼ਹਾਰਾ। ਸੋਲਾ ਢੋਲਾ ਕੀ ਦ੍ਰਿੜਾਈਆ। ਸਭ ਨੇ ਕਿਹਾ ਤੇਰਾ ਖੇਲ ਅਗੰਮ ਅਪਾਰਾ, ਅਲਖ ਅਗੋਚਰ ਤੇਰੀ ਬੇਪਰਵਾਹੀਆ। ਪੁਰਖ ਅਕਾਲ ਕਿਹਾ, ਮੈਂ ਜੋਤ ਦੀ ਧਾਰ ਸ਼ਬਦ ਰੂਪ ਫੇਰ ਜਾਣਾ ਦੁਬਾਰਾ। ਉਸੇ ਵੇਲੇ ਭੱਜਾ ਵਾਹੋ ਦਾਹੀਆ, ਮਾਤ ਲੋਕ ਆ ਕੇ ਸੰਭਲ ਲਗਾਇਆ ਨਾਰਾ, ਢੋਲਾ ਢੋਲਾ ਦਿੱਤਾ ਦ੍ਰਿੜਾਈਆ। Nehklank ਕਲ kalki ਅਵਤਾਰਾ, ਜਿਸ ਨੂੰ ਜਨਮੇ ਕੋਇ ਨਾ ਮਾਈਆ। ਮੇਰਾ ਇਮਾਮ ਇਮਾਮਾ ਨੂਰ ਇਲਾਹੀ ਪਰਵਰਦਿਗਾਰਾ, ਸਾਂਝਾ ਯਾਰ ਇੱਕ ਅਖਵਾਈਆ।
ਸੋ ਹਰ ਸੰਗਤ ਜੀ, ਇੱਥੇ ਅਕਾਲ ਪੁਰਖ ਲਿਖਾ ਕੇ ਗਏ ਨੇ, ਮੇਰਾ ਇਮਾਮ ਇਮਾਮਾ ਨੂਰ ਇਲਾਹੀ ਪਰਵਰਦਿਗਾਰਾ ਸਾਂਝਾ ਯਾਰ ਇੱਕ ਅਖਵਾਈਆ। ਕਿੰਨੇ ਹਰ ਸੰਗਤ ਜੀ? ਇੱਕ। ਅਕਾਲ ਪੁਰਖ ਖੁਦ ਜਦੋਂ ਸਾਨੂੰ ਇੱਕ ਲਿਖਵਾ ਕੇ ਗਏ ਆ ਤਾਂ ਦੋ ਕਿਉਂ? ਜੇ ਉਹ 24 ਨੰਬਰ ਗ੍ਰੰਥ ਵਿੱਚ ਉਹ ਲਿਖਾ ਕੇ ਗਏ ਨੇ, ਮੇਰਾ ਇਮਾਮ ਇਮਾਮਾ ਨੂਰ ਇਲਾਹੀ ਪਰਵਰਦਿਗਾਰਾ ਸਾਂਝਾ ਯਾਰ ਇੱਕ ਅਖਵਾਈਆ। ਸੋ ਹਰ ਸੰਗਤ ਜੀ, ਇੱਥੇ ਉਹ ਦੋ ਵੀ ਲਿਖਾ ਸਕਦੇ ਸੀ। 24 ਨੰਬਰ ਗ੍ਰੰਥ ਵਿੱਚ ਮਹਾਰਾਜ ਲਿਖਾ ਕੇ ਗਏ ਨੇ, ਉਹ ਇੱਥੇ ਦੋ ਵੀ ਲਿਖਾ ਕੇ ਜਾਂਦੇ, ਦੋ ਦਾ ਵੀ ਫਿਰ ਨਾਮ ਮਹਾਰਾਜ ਸ਼ੇਰ ਸਿੰਘ ਜੀ, ਮਹਾਰਾਜ ਪੂਰਨ ਸਿੰਘ ਜੀ, ਨੰਬਰਿੰਗ ਦੇ ਦਿੱਤੀ ਨਾ ਆਪਾਂ। ਤੇ ਫਿਰ ਇੱਥੇ 24 ਨੰਬਰ ਗ੍ਰੰਥ ਦੇ ਵਿੱਚ ਇੱਕ ਦੀ ਗੱਲ ਕਿਉਂ ਕਰਕੇ ਗਏ ਨੇ? ਇੱਕ ਸੀ, ਇੱਕ ਹੈ ਔਰ ਹਮੇਸ਼ਾ ਇੱਕ ਹੀ ਰਹੇਗਾ। ਮੇਰਾ ਇਮਾਮ ਇਮਾਮਾ ਨੂਰ ਇਲਾਹੀ ਪਰਵਰਦਿਗਾਰਾ ਸਾਂਝਾ ਯਾਰ ਇੱਕ ਅਖਵਾਈਆ। ਉਸ ਦਾ ਸੰਦੇਸ਼ ਦੋ ਜਹਾਨ ਸੁਣਨ ਇੱਕੋ ਵਾਰਾ, ਏਕੰਕਾਰ ਕਰੇ ਪੜ੍ਹਾਈਆ। ਜਨ ਭਗਤੋ, ਭਗਤੀ ਦੇ ਪਿਆਰ ਵਿੱਚ, ਸ਼ਬਦ ਦੇ ਹਿਤਕਾਰ ਵਿੱਚ ਕਰਨੀ ਨਮਸਕਾਰਾ, ਨਿਉ ਨਿਉ ਸੀਸ ਨਿਵਾਈਆ, ਪੂਰਬ ਲਹਿਣਾ ਪਿਛਲਾ ਹੁੰਦਾਰਾ, ਪੂਰਬ ਸਭ ਦੀ ਝੋਲੀ ਪਾਈਆ। ਤੁਹਾਨੂੰ ਦਰ ਆਇਆਂ ਨੂੰ ਸਭ ਨੂੰ ਮਿਲੇ ਪਿਆਰਾ, ਪਿਆਰ ਮੁਹੱਬਤ ਵਿੱਚ ਸਤਿਗੁਰ ਆਪਣੀ ਗੋਦ ਟਿਕਾਈਆ। ਤੁਸੀਂ ਉਸ ਪ੍ਰਭੂ ਦੇ ਬਰਖੁਰਦਾਰਾ, ਜਿਸ ਦੀ ਬਰਖੁਰਦਾਰੀ ਅਵਤਾਰ, ਪੈਗੰਬਰ, ਗੁਰੂ ਬੈਠੇ ਸੀਸ ਨਿਵਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ। ਸੱਚ ਦਾ ਸਾਹਿਬ ਇੱਕ ਗੁਸਾਈਆਂ। ਸੱਚ ਦਾ ਸਾਹਿਬ ਕਿੰਨੇ? ਇੱਕ ਗੁਸਾਈਆਂ। 17 ਹਾੜ ਕਹੇ ਜਨ ਭਗਤੋ, ਕਦੇ ਨਾ ਹੋਇਓ ਦਿਲਗੀਰ, ਚਿੰਤਾ ਗਮੀ ਨਾ ਕੋਈ ਰਖਾਈਆ। ਸਤਿਗੁਰ ਮਿਹਰ ਕਰਦਾ ਬਦਲ ਦੇਵੇ ਤਕਦੀਰ, ਤਦਬੀਰ ਆਪਣੇ ਹੱਥ ਰਖਾਈਆ। ਜਿਸ ਵਿਧ ਕੀਤੀ ਕਿਰਪਾ ਉੱਤੇ ਕਬੀਰ, ਮਿਹਰਬਾਨ ਮਿਹਰ ਨਜ਼ਰ ਉਠਾਈਆ। ਤਨ ਸ਼ਿੰਗਾਰ ਕਰ ਜ਼ੰਜੀਰ, ਸ਼ਰ੍ਹਾ ਜ਼ੰਜੀਰ ਦਿੱਤੇ ਕਟਾਈਆ। ਜਿਸ ਦੇ ਅੰਤ ਦੇ ਪੀਲੇ ਬਸਤਰ ਆਏ ਚੀਰ, ਧਰਮ ਦੀ ਧਾਰ ਧਰਮ ਚੰਦ ਦੇ ਗਵਾਈਆ। ਇਹ ਖੇਲ ਨਜ਼ੀਰ ਨਜ਼ੀਰ ਰਿਹਾ ਵਿਖਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ। Nehklank ਨਾਰਾਇਣ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਜਨ ਭਗਤੋ, ਤੁਹਾਡੀ ਕਦੇ ਨਾ ਭੁੱਲੇ ਤਸਵੀਰ। ਜਨ ਭਗਤੋ, ਤੁਹਾਡੀ ਕਦੇ ਨਾ ਭੁੱਲੇ ਤਸਵੀਰ। ਤਸਵੀਰ ਵੇਖਣ ਵਾਲਿਓ, ਤੁਹਾਨੂੰ ਤਸੱਵਰ ਆਪਣਾ ਦਏ ਕਰਾਈਆ। ਸੋ ਸੰਗਤ ਜੀ, ਤੁਸੀਂ ਇਸ ਟਾਈਮ ਅੱਜ ਵੀ ਉਸ ਅਕਾਲ ਪੁਰਖ ਨੂੰ ਪ੍ਰੈਜ਼ੈਂਟ ਮੰਨਦੇ ਹੋ, ਸਿੰਘਾਸਨ ਤੇ ਬਿਰਾਜਮਾਨ ਹਨ। ਅਸੀਂ ਵੀ ਉਹ ਅੱਜ ਵੀ ਇਸ ਟਾਈਮ ਪ੍ਰੈਜ਼ੈਂਟ ਮੰਨਦੇ ਹਾਂ ਵੀ ਉਹ ਸਾਡੇ ਨਾਲ ਹੀ ਹਨ। ਜੇ ਸਾਰੀ ਚੀਜ਼ ਆਪਾਂ ਲੈ ਕੇ ਚੱਲਦੇ ਹਾਂ ਤਾਂ ਫਿਰ ਇਹ ਕਿਉਂ ਨਹੀਂ ਵੀ ਉਹ ਹਰ ਬਾਣੀ ਦੇ ਵਿੱਚ ਇੱਕ ਦੀ ਗੱਲ ਕਰਕੇ ਗਏ ਹਨ? ਇਸ ਹਰ ਬਾਣੀ ਦੇ ਵਿੱਚ ਆਪਾਂ ਨੂੰ ਕੀ ਮੈਸੇਜ ਮਿਲਿਆ ਹੈ? ਇੱਕ ਦੀ ਗੱਲ ਕਰਕੇ ਗਏ ਔਰ ਸਤਿਗੁਰੂ ਸ਼ਬਦ ਨੂੰ ਅੱਗੇ ਆਪਾਂ ਲੈ ਕੇ ਚੱਲਣਾ ਹੈ।
ਤੁਸੀਂ ਮਹਾਰਾਜ ਨੂੰ ਦੇਖਿਆ, ਠੀਕ ਆ, ਸੱਤ ਆ, ਤੁਸੀਂ ਦਰਸ ਕੀਤਾ, ਉਹਨੂੰ ਹੰਢਾਇਆ, ਹਨਾ। ਪਰ ਅਸੀਂ ਹੁਣ ਜਦੋਂ ਵੀ ਮਿਲਣਾ, ਉਸ ਅਕਾਲ ਪੁਰਖ ਨੂੰ ਮਿਲਣਾ, ਤਾਂ ਸਤਿਗੁਰ ਸ਼ਬਦ ਨੂੰ ਵਿੱਚ ਵਿਚੋਲਾ ਪਾ ਕੇ ਉਹਦੇ ਜ਼ਰੀਏ ਅਸੀਂ ਅਕਾਲ ਪੁਰਖ ਨੂੰ ਮਿਲ ਸਕਦੇ ਹਾਂ। ਸੋ ਸੰਗਤ ਜੀ, ਮੇਰੀ ਇੱਕੋ ਬੇਨਤੀ ਹੈ ਕਿ ਆਪਾਂ ਸਾਰੇ ਸਤਿਗੁਰ ਸ਼ਬਦ ਨਾਲ ਜੁੜੀਏ ਤੇ ਉਹਦਾ ਜੋ ਸੰਦੇਸ਼ ਆ ਸੰਸਾਰ ਨੂੰ ਦਈਏ, ਤੂੰ ਮੇਰਾ ਮੈਂ ਤੇਰਾ। ਇਹੀ ਆਪਣਾ ਮਿਸ਼ਨ ਹੈ, ਭਗਤ ਤੇ ਭਗਵਾਨ ਦਾ ਮਿਸ਼ਨ। ਤੂੰ ਮੇਰਾ ਮੈਂ ਤੇਰਾ ਜਾਪ ਇਕੱਲਾ ਆਪਣੇ ਲਈ ਨਹੀਂ, ਬਾਹਰੀ ਸੰਸਾਰ ਵਾਲਿਆਂ ਨੂੰ ਵੀ ਹੈ, ਤਾਂ ਕਿ ਸਾਰੀ ਸ੍ਰਿਸ਼ਟੀ ਇੱਕ ਹੋ ਜਾਵੇ। ਉਸ ਅਕਾਲ ਪੁਰਖ ਨੂੰ ਇੱਕ ਨਜ਼ਰ ਨਾਲ ਦੇਖੀਏ ਤੇ ਸਾਰੀ ਸ੍ਰਿਸ਼ਟੀ ਦਾ ਇੱਕੋ ਜਾਪ ਹੋਵੇ, ਤੂੰ ਮੇਰਾ ਮੈਂ ਤੇਰਾ। ਜਿੰਨਾ ਚਿਰ ਇੱਕ ਦੀ ਨਾ ਹੋਵੇ ਟੇਕ, ਬੁੱਧੀ ਨਾ ਹੋਵੇ ਵਿਵੇਕ, ਕੂੜਾ ਨਾ ਰਹੇ ਭੇਖ, ਵਸੇ ਨਾ ਉਸ ਦੇਸ ਜਿੱਥੇ ਮਾਲਕ ਇੱਕ ਨਰੇਸ਼, ਨਰਾਂ ਦਾ ਨਰਾਇਣ ਨਜ਼ਰੀਂ ਆਈਆ। ਸੋ ਸੰਗਤ ਜੀ, ਇੱਕ ਇੱਕ ਆਤਮਾ, ਇੱਕ ਪਰਮਾਤਮਾ। ਕਿੰਨੀਆਂ ਹਰ ਸੰਗਤ ਜੀ? ਇੱਕ ਇੱਕ ਆਤਮਾ, ਇੱਕ ਪਰਮਾਤਮਾ, ਸਾਰੀ ਸ੍ਰਿਸ਼ਟੀ ਦਾ ਇੱਕੋ ਵੱਜੇਗਾ ਤਾਲ। ਤਾਲ ਤਲਵਾੜਾ ਸ਼ਬਦ ਗੁਰੂ ਜੜਾਈਆ, ਇੱਕੋ ਮੰਦਰ ਇੱਕੋ ਕਾਬਾ, ਇੱਕੋ ਮੰਦਰ ਇੱਕੋ ਕਾਬਾ, ਇੱਕੋ ਹੋਵੇਗੀ ਧਰਮਸਾਲ, ਧਰਮ ਦਵਾਰਾ ਇੱਕੋ ਇੱਕ ਵਡਿਆਈ। ਸੋ ਸੰਗਤ ਜੀ, ਇੱਕ ਨੂੰ ਹੀ ਵਡਿਆਈ ਮਿਲਣੀ ਹੈ। ਇਸ ਦੇ ਨਾਲ ਹੀ ਮੈਂ ਮਾਫੀ ਚਾਹੁੰਦੀ ਹਾਂ। ਜੈਕਾਰੇ ਦਾ ਸਾਥ ਦੇਣਾ ਜੀ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।